ਆਪਣਿਆਂ ਦੇ ਗਿੱਟੇ ਭੰਨਾ ਚੁੰਮਾਂ ਪੈਰ ਪਰਾਇਆਂ ਦੇ। ਜੀ ਹਾਂ, ਇਹ ਗੱਲ ਉਹਨਾਂ ਤੇ ਢੁਕਦੀ ਆ ਜਿਹੜੇ ਲੋਕ ਜਿਹੜੇ ਆਪਣਿਆਂ ਨੂੰ ਛੱਡ ਜਾਂਦੇ ਆ ਤੇ ਦੂਸਰਿਆਂ ਦੇ ਹੱਕਾਂ ਦੀ ਗੱਲ ਕਰਦੇ ਆ ਤੇ ਆਪਣਿਆਂ ਦਾ ਨੁਕਸਾਨ ਕਰਨ ਨੂੰ ਨਹੀਂ ਹਟਦੇ। ਵੈਸੇ ਤਾਂ ਸਾਰਿਆਂ ਦੇ ਸ਼ਰੀਕੇ ਦੇ ਵਿੱਚ ਇਹ ਹੁੰਦਾ, ਕਈ ਵਾਰੀ ਦੋ ਭਰਾ ਹੀ ਹੁੰਦੇ ਆ ਔਰ ਘਰ ਦੇ ਵਿੱਚ ਦੋ ਭਰਾ ਹੋਣ ਨਾ, ਕਈ ਵਾਰੀ ਇੱਕ ਭਰਾ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਆ ਕਿ ਜਿਹੜਾ ਆਪਦੇ ਘਰਦਿਆਂ ਨੂੰ ਛੱਡ ਕੇ, ਆਪਦੇ ਸਕੇ ਭਰਾ ਨੂੰ ਛੱਡ ਕੇ ਦੂਸਰਿਆਂ ਦੇ ਨਾਲ ਜਿਹੜਾ ਆ ਮੇਲ ਜੋਲ ਰੱਖਦਾ ਆ ਔਰ ਭਰਾ ਨੂੰ ਨੁਕਸਾਨ ਪਹੁੰਚਾਉਣ ਵਾਲੇ ਮਾਮਲੇ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ। ਅਕਸਰ ਪੰਜਾਬ ਦੇ ਵਿੱਚ ਇਹ ਹੁੰਦਾ ਆ, ਪੰਜਾਬ ਦੇ ਵਿੱਚ ਬਹੁਤੇ ਘਰਾਂ ਨਾਲ ਇਦਾਂ ਦਾ ਹੋਇਆ ਔਰ ਉਦੋਂ ਫਿਰ ਅਸੀਂ ਕਹਿੰਦੇ ਹਾਂ ਤੇ ਸ਼ਰੀਕ ਹੈ। ਔਰ ਸ਼ਰੀਕ ਇਸੇ ਕਰਕੇ ਕਿਹਾ ਜਾਂਦਾ ਆ ਕਿਉਂਕਿ ਪਿੰਡਾਂ ਥਾਈਂ ਜਾਂ ਸ਼ਹਿਰਾਂ ਥਾਈਂ ਜਾਂ ਸਾਡੇ ਸਮਾਜ ਵਿੱਚ ਅਸੀਂ ਜਿੱਥੇ ਵੀ ਦੇਖਦੇ ਹਾਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਡੇ ਤੁਹਾਡੇ ਨਾਲ ਹੁੰਦੀਆਂ। ਜਦੋਂ ਤੁਹਾਡੇ ਆਪਣੇ ਸਕੇ, ਜ਼ਰੂਰੀ ਨਹੀਂ ਕਿ ਭਰਾ ਹੋਵੇ, ਭੈਣ ਵੀ ਕਈ ਵਾਰੀ ਇਦਾਂ ਹੁੰਦੀ ਆ, ਤੁਹਾਡਾ ਕੋਈ ਚਾਚਾ ਤਾਇਆ ਵੀ ਹੋ ਸਕਦਾ ਆ, ਤੁਹਾਡਾ ਕੋਈ ਮਾਮਾ ਵੀ ਹੋ ਸਕਦਾ ਆ, ਤਾਂ ਕੋਈ ਵੀ ਰਿਸ਼ਤਾ ਜਿਹੜਾ ਆ ਇਦਾਂ ਦਾ ਹੋ ਸਕਦਾ ਜਿਹੜਾ ਤੁਹਾਡੇ ਨਾਲ ਘੱਟ ਰੱਖਦਾ ਆ, ਤੁਹਾਡੇ ਵਿਰੋਧੀਆਂ ਨਾਲ ਜ਼ਿਆਦਾ ਰੱਖਦਾ ਆ ਤੇ ਤੁਹਾਨੂੰ ਸੱਟ ਮਾਰਨ 'ਚ ਗੁਰੇਜ਼ ਨਹੀਂ ਕਰੂਗਾ, ਜਦੋਂ ਕਿ ਵਿਰੋਧੀਆਂ ਨਾਲ ਉਹ ਪਿਆਰ ਦੀਆਂ ਪੀਂਘਾਂ ਪਾਈਆਂ ਹੁੰਦੀਆਂ, ਵਿਰੋਧੀਆਂ ਨਾਲ ਪੂਰੇ ਹੱਥ ਮਿਲਾਏ ਹੁੰਦੇ ਆ। ਤੇ ਉਦੋਂ ਬਹੁਤ ਵਾਰੀ ਮਹਿਸੂਸ ਹੁੰਦਾ ਕਿ ਦੇਖੋ ਇਹ ਕਿਸ ਤਰ੍ਹਾਂ ਦਾ ਬੰਦਾ ਹੈ ਵੀ ਸਾਡਾ ਆਪਦਾ ਸਕਾ ਰਿਸ਼ਤੇਦਾਰ ਆ, ਇਹ ਸਾਡੇ ਨਾਲ ਮਤਲਬ ਇਹਦਾ ਇੰਨਾ ਮਾੜਾ ਸਲੂਕ ਆ ਤੇ ਦੂਜੇ ਜਿਹੜੇ ਸਾਡੇ ਵਿਰੋਧੀ ਆ ਉਹਨਾਂ ਨਾਲ ਇਹਦਾ ਬਹੁਤ ਵਧੀਆ ਸਲੂਕ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਬੇਗਾਨਿਆਂ ਨਾਲ ਜਿਹੜਾ ਹੈਗਾ ਆ ਉਹ ਵਧੀਆ ਸਲੂਕ। ਜ਼ਰੂਰੀ ਨਹੀਂ ਕਿ ਉਹ ਤੁਹਾਡੇ ਵਿਰੋਧੀ ਹੋਣ, ਕੋਈ ਬੇਗਾਨਾ ਹੋ ਸਕਦਾ, ਉਹਦੇ ਨਾਲ ਤਾਂ ਬੜਾ ਪਿਆਰ ਹੈ, ਬੜੇ ਅਪਣੱਤ ਹੈ, ਬੜਾ ਮੇਲ ਜੋਲ ਹੈ, ਬੜਾ ਵਰਤਾਰਾ ਆ, ਪਰ ਆਪਦਿਆਂ ਨਾਲ ਉਹ ਮੇਲ ਜੋਲ, ਉਹ ਵਰਤਾਰਾ, ਉਹ ਅਪਣੱਤ, ਉਹ ਮਿਠਾਸ, ਉਹ ਵਰਤੋਂ ਵਰਤਾਰਾ ਬਿਲਕੁਲ ਵੀ ਨਹੀਂ ਹੈਗਾ। ਤੇ ਇਹ ਆਮ ਜਿਹਾ ਹੀ ਵਰਤਾਰਾ ਅਸੀਂ ਦੇਖਦੇ ਆਏ ਹੁਣ ਤੱਕ ਸਮਾਜ ਦੇ ਵਿੱਚ। ਮੇਰੀ ਇਸ ਗੱਲ ਤੋਂ ਤੁਹਾਨੂੰ ਬਹੁਤਿਆਂ ਨੂੰ ਇਹ ਚੇਤਾ ਆ ਗਿਆ ਹੋਣਾ ਵੀ ਸਾਡੇ ਨਾਲ ਕਿਹਨੇ ਕਿਹਨੇ ਕੀ ਕੀ ਕੀਤਾ ਆ। ਕਿਸੇ ਨੂੰ ਕੋਈ ਭੈਣ ਚੇਤੇ ਆਈ ਹੋਣੀ ਆ, ਕੋਈ ਭਰਾ ਚੇਤੇ ਆਇਆ ਹੋਣਾ, ਕੋਈ ਚਾਚਾ ਤਾਇਆ, ਕੋਈ ਮਾਮਾ ਮਾਸੜ ਚੇਤੇ ਆਇਆ ਹੋਣਾ ਆ, ਜਿਨ੍ਹਾਂ ਨੇ ਇਹ ਕੁਛ ਕੀਤਾ ਹੋਣਾ ਆ। ਔਰ ਤੁਹਾਨੂੰ ਹੁਣ ਮਹਿਸੂਸ ਹੁੰਦਾ ਹੋਣਾ ਹੈ ਕਿ ਵਾਕਿਆ ਵੀ ਸਾਡੀ ਉਹ ਫਲਾਨੀ ਭੂਆ ਨੇ ਆ ਸਾਡੇ ਨਾਲ ਆਹ ਕੀਤਾ, ਜਾਂ ਸਾਡੇ ਮਾਮੇ ਨੇ ਸਾਡੇ ਨਾਲ ਆਹ ਕੀਤਾ, ਜਾਂ ਸਾਡੀ ਮਾਸੀ ਨੇ ਆਹ ਕੀਤਾ, ਜਾਂ ਸਾਡੇ ਤਾਏ ਨੇ ਆਹ ਕੀਤਾ, ਜਾਂ ਸਾਡੇ ਚਾਚੇ ਨੇ ਆਹ ਕੀਤਾ, ਜਾਂ ਸਾਡੇ ਭਰਾ ਨੇ ਆਹ ਕੀਤਾ, ਹੈ ਨਾ। ਇਹੀ ਚੀਜ਼ ਹੁੰਦੀ ਆ ਕਿ ਜਦੋਂ ਤੁਹਾਨੂੰ ਛੱਡ ਕੇ ਉਹ ਦੂਸਰਿਆਂ ਦੇ ਨਾਲ ਜ਼ਿਆਦਾ ਮੁਹੱਬਤਾਂ ਦਿਖਾਉਣ, ਉਹਨਾਂ ਨਾਲ ਜ਼ਿਆਦਾ ਪਿਆਰ ਕਰਨ ਤੇ ਤੁਹਾਡਾ ਜਿਹੜਾ ਆ ਉਹਦੇ ਨਾਲ ਇਹੋ ਜਿਹਾ ਮਤਲਬ ਵਿਤਕਰਾ ਕਰਨ ਕਿ ਤੁਹਾਡਾ ਨੁਕਸਾਨ ਕਰਨ ਨੂੰ ਵੀ ਗੁਰੇਜ਼ ਨਾ ਕਰਨ। ਅਸੀਂ ਬਹੁਤ ਵਾਰੀ ਕਈ ਘਰਾਂ ਦੇ ਵਿੱਚ ਦੇਖਿਆ ਆ ਕਿ ਸਕੇ ਭਰਾ ਆ, ਦੋ ਰਹਿ ਰਹੇ ਆ, ਜਾਂ ਫਿਰ ਦੋ ਚਾਰ ਘਰ ਸਕੇ ਭਰਾਵਾਂ ਦੇ ਇਕੱਠੇ ਆ, ਉਹਨਾਂ ਦਾ ਆਪਸ ਵਿੱਚ ਕੋਈ ਮੇਲ ਜੋਲ ਨਹੀਂ, ਕੋਈ ਵਰਤੋਂ ਵਰਤਾਰਾ ਨਹੀਂ ਗਾ, ਕੋਈ ਮੋਹ ਮੁਹੱਬਤ ਨਹੀਂ, ਕੋਈ ਸਾਕ ਸਕੀਰੀ, ਕੋਈ ਰਿਸ਼ਤੇਦਾਰੀ, ਕੋਈ ਵਿਆਹ, ਕੋਈ ਮਰਨੇ ਪਰਨੇ ਤੇ ਉਹ ਇਕੱਠੇ ਨਹੀਂ ਹੁੰਦੇ ਗੇ, ਉਹਨਾਂ ਵਿੱਚ ਤਰੇੜ ਨਹੀਂ ਆ। ਜਦੋਂ ਕਿ ਬਾਕੀ ਪਿੰਡ ਦੇ ਨਾਲ ਤੇ ਬਾਕੀ ਜਿਹੜਾ ਸਮਾਜ ਹੈ, ਜਿਹੜਾ ਬਾਕੀ ਗਲੀ ਮੁਹੱਲੇ ਦੇ ਲੋਕਾਂ ਨਾਲ ਉਹਨਾਂ ਦਾ ਵਰਤਾਰਾ ਬਹੁਤ ਵਧੀਆ ਹੁੰਦਾ ਆ। ਔਰ ਉਹੀ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਕਈ ਵਾਰੀ ਯਾਨੀ ਦੂਸਰੇ ਲੋਕਾਂ ਨਾਲ ਖੜ੍ਹੇ ਹੁੰਦੇ ਆ, ਪਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਉਹਨਾਂ ਦੀ ਬਿਲਕੁਲ ਨਹੀਂ ਬਣਦੀ ਹੁੰਦੀ ਗੀ। ਇਹੀ ਗੱਲ ਕਈ ਵਾਰੀ ਇਹੋ ਜਿਹੇ ਭਰਾਵਾਂ ਦੇ ਉੱਤੇ ਜਾਂ ਰਿਸ਼ਤੇਦਾਰਾਂ ਦੇ ਉੱਤੇ ਵੀ ਢੁੱਕਦੇ ਆ ਕਿ ਉਹ ਦੂਜਿਆਂ ਦੇ ਤਾਂ ਹਾਂ ਦੇ ਹਾਂ ਵਿੱਚ ਮਿਲਾ ਦੇਣਗੇ, ਉਹਨਾਂ ਦੇ ਪੱਖ ਵਿੱਚ ਖੜ੍ਹ ਜਾਣਗੇ, ਉਹਨਾਂ ਦੀ ਮਦਦ ਕਰ ਦੇਣਗੇ। ਮੰਨ ਕੇ ਚੱਲੋ ਕਿ ਜੇ ਦੋ ਭਰਾ ਰਹਿੰਦੇ ਪਏ ਆ, ਇੱਕ ਭਰਾ ਕੋਲੇ ਟਰੈਕਟਰ ਆ, ਦੂਜੇ ਨੂੰ ਲੋੜ ਪੈ ਗਈ ਆ, ਤੇ ਉਹ ਕਹੂਗਾ ਜੀ ਨਹੀਂ, ਮੇਰਾ ਟਰੈਕਟਰ ਤਾਂ ਵਿਹਲਾ ਨਹੀਂ ਗਾ, ਸਾਨੂੰ ਲੋੜ ਆ, ਅਸੀਂ ਤਾਂ ਕੰਮ ਕਰਨਾ। ਜੇ ਕੋਈ ਟਰੈਕਟਰ ਦੂਜਾ ਗੁਆਂਢੀ ਮੰਗ ਲਵੇ, ਉਹਨੂੰ ਦੇ ਦਿੱਤਾ ਜਾਊਗਾ, ਆਪਦੇ ਭਰਾ ਨੂੰ ਨਹੀਂ ਦੇਣਾ। ਇਸੇ ਤਰੀਕੇ ਕਈ ਵਾਰੀ ਇਹ ਹੁੰਦਾ ਹੈ ਕਿ ਜਿਵੇਂ ਕਈ ਅਸੀਂ ਕਹਾਣੀਆਂ ਪੜ੍ਹੀਆਂ ਜਿਹਦੇ ਵਿੱਚ ਇਹ ਹੁੰਦਾ ਸੀਗਾ ਕਿ ਕੋਈ ਪਲਾਟ ਖਾਲੀ ਪਿਆ ਆ, ਕੋਈ ਜਗ੍ਹਾ, ਕੋਈ ਥਾਂ ਖਾਲੀ ਪਈ ਆ, ਤੇ ਉਹ ਸਕੇ ਭਰਾ ਨੇ ਜਾਂ ਸਕੇ ਰਿਸ਼ਤੇਦਾਰਾਂ ਨੇ ਮੰਗ ਲਈ ਆ, ਉਹਨਾਂ ਨੂੰ ਨਹੀਂ ਦਿੱਤੀ, ਤੇ ਜੇ ਉਹਨਾਂ ਨੂੰ ਦਿੱਤੀ ਆ ਤੇ ਉਹਨੂੰ ਭਾਅ ਵੱਧ ਦੱਸਿਆ, ਜਦੋਂ ਕਿ ਦੂਜੇ ਨੂੰ ਜਿਹੜੀ ਆ ਸਸਤੇ ਭਾਅ ਤੇ ਪਹਿਲੇ ਬੋਲ ਦੇ ਉੱਤੇ ਹੀ ਦੇ ਦਿੱਤੀ ਆ। ਯਾਨੀ ਆਪਣਿਆਂ ਦਾ ਜਿਹੜਾ ਨੁਕਸਾਨ ਕਰਨ ਤੋਂ ਪਿੱਛੇ ਨਹੀਂ ਹਟੇ। ਔਰ ਬਹੁਤੇ ਜਿਹੜੇ ਸ਼ਰੀਕਾਂ ਦੇ ਮਾਮਲੇ ਇੱਦਾਂ ਦੇ ਵੀ ਆਏ ਆ ਜਿਹੜੇ ਸਿਆਣਿਆਂ ਬਾਬਿਆਂ ਦੇ ਚੱਕਰਾਂ 'ਚ ਤੁਰੇ ਫਿਰਦੇ ਰਹਿੰਦੇ ਆ। ਉਹਨਾਂ ਨੂੰ ਆਂਢ ਗੁਆਂਢ ਦੇ ਨਾਲ ਤਾਂ ਸਗੋਂ ਉਹਨਾਂ ਦੀ ਬਣਦੀ ਹੁੰਦੀ ਆ, ਪਰ ਉਹਨਾਂ ਨੂੰ ਆਪਣੇ ਹੀ ਸਕਿਆਂ ਤੋਂ ਉਹਨਾਂ ਨੂੰ ਇੰਨੇ ਕੁ ਜ਼ਿਆਦਾ ਅੰਦਰ ਜਿਵੇਂ ਉਹਨਾਂ ਨੂੰ ਨਫ਼ਰਤ ਭਰੀ ਹੁੰਦੀ ਆ, ਉਹਨਾਂ ਦੇ ਅੰਦਰ ਇੰਨਾ ਕੁ ਕੀਨਾ ਸਾੜਾ ਹੁੰਦਾ, ਉਹ ਕਹਿੰਦੇ ਕਿ ਇਹ ਜਿਹੜਾ ਸਾਡਾ ਰਿਸ਼ਤੇਦਾਰ ਆ ਜਾਂ ਸਾਡਾ ਸ਼ਰੀਕ ਹੈ, ਇਹ ਖੁਸ਼ ਕਿਉਂ ਆ, ਇਹ ਸੁਖੀ ਵਸਦਾ ਤਾਂ ਕਿਉਂ ਵਸਦਾ? ਉਹਨਾਂ ਨੂੰ ਆਪਦੇ ਜਿਹੜੇ ਆ ਸੁੱਖਾਂ ਦੇ ਨਾਲ ਕੋਈ ਭਾਅ ਨਹੀਂ ਗਾ, ਉਹ ਸਗੋਂ ਦੂਜੇ ਨੂੰ ਸੁਖੀ ਵੇਖ ਕੇ ਉਹ ਜ਼ਿਆਦਾ ਦੁਖੀ ਹੁੰਦੇ ਆ। ਉਹਨਾਂ ਦੇ ਜਿਹੜੇ ਸੁੱਖ ਆ ਨਾ ਗੁਆਂਢੀ ਦੇ ਜਾਂ ਰਿਸ਼ਤੇਦਾਰ ਦੇ ਜਾਂ ਸ਼ਰੀਕ ਦੇ, ਉਹਨੂੰ ਵੇਖ ਕੇ ਇਹੋ ਜਿਹੇ ਲੋਕ ਜ਼ਿਆਦਾ ਦੁਖੀ ਹੁੰਦੇ ਆ, ਤੇ ਫਿਰ ਉਹ ਸਿਆਣਿਆਂ ਬਾਬਿਆਂ ਦੇ ਕੋਲੋਂ ਟੂਣੇ ਟੋਟਕੇ ਉਪਾਅ ਕਰਾਉਂਦੇ ਆ, ਮੁੱਠ ਵਗਾ ਕੇ ਚਲਾਉਣੀ ਜਾਂ ਫਿਰ ਹੋਰ ਇਹੋ ਜਿਹੇ ਲੱਛਣ ਕੁਲੱਛਣ ਕਰਦੇ ਆ ਵੀ ਸਾਡਾ ਜਿਹੜਾ ਸ਼ਰੀਕ ਹੈ ਉਹ ਤਬਾਹ ਹੋ ਜਾਵੇ। ਜਾਂ ਫਿਰ ਇੱਦਾਂ ਹੁੰਦਾ ਹੈ ਕਿ ਆਪਣਿਆਂ ਦੇ ਧੀ ਪੁੱਤ ਨੂੰ ਵਿਗਾੜਨ ਦੇ ਵਿੱਚ ਪੁਰਾਣੇ ਵੇਲੇ ਦੀਆਂ ਹੋਰ ਵੀ ਅਸੀਂ ਕਹਾਣੀਆਂ ਸੁਣਦੇ ਹੁੰਦੇ ਸੀਗੇ, ਜਿਹਦੇ ਵਿੱਚ ਕਹਿੰਦੇ ਸੀਗੇ ਕਿ ਜੇ ਸ਼ਰੀਕ ਨੂੰ ਨੀਵਾਂ ਵਿਖਾਉਣਾ ਹੋਵੇ ਤੇ ਉਹਦੇ ਜਿਹੜਾ ਪੁੱਤ ਆ ਉਸ ਨੂੰ ਮਾੜੇ ਰਾਹ ਪਾ ਦਿਓ, ਉਹਨੂੰ ਨਸ਼ਿਆਂ ਦੇ ਰਾਹ ਪਾ ਦਿਓ, ਉਹਨੂੰ ਕੋਈ ਮਾੜੀ ਜਿਹੜੀਆਂ ਵਹਿਬਤਾਂ ਦਾ ਸ਼ਿਕਾਰ ਬਣਾ ਦਿਓ ਤੇ ਸ਼ਰੀਕ ਆਪਣੇ ਆਪ ਹੀ ਖਤਮ ਹੋ ਜਾਊਗਾ। ਬਹੁਤ ਸਾਰੀਆਂ ਕਹਾਣੀਆਂ ਹੁਣ ਤੱਕ ਆਈਆਂ, ਬਹੁਤ ਸਾਰੇ ਵਰਤਾਰੇ ਅੱਜ ਤੱਕ ਸਮਾਜ ਦੇ ਵਿੱਚ ਚੱਲਦੇ ਆ ਰਹੇ ਆ। ਸੋ ਇਸ ਤੋਂ ਜੋ ਲੋਕ ਇੱਦਾਂ ਦੇ ਵਰਤਾਰੇ ਕਰਦੇ ਆ, ਜਿਹੜੇ ਆਪਣਿਆਂ ਨਾਲ ਹੀ ਦੁਸ਼ਮਣਾਂ ਵਾਲਾ ਵਤੀਰਾ ਕਰਦੇ ਆ, ਉਹਨਾਂ ਵਾਸਤੇ ਹੀ ਸਿਆਣੇ ਬਜ਼ੁਰਗਾਂ ਨੇ ਤੱਥ ਕੱਢ ਕੇ ਇਹ ਕਹਾਵਤ ਬਣੀ ਸੀਗੀ ਕਿ ਆਪਣਿਆਂ ਦੇ ਗਿੱਟੇ ਭੰਨਾ, ਚੁੰਮਾਂ ਪੈਰ ਪਰਾਇਆਂ ਦੇ। ਸੋ ਇਹ ਗੱਲ ਸਾਰਥਕ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਜ਼ਰੂਰ ਕਈ ਕੁਛ ਚੇਤੇ ਆਇਆ ਹੋਊਗਾ ਔਰ ਅੱਗੇ ਤੋਂ ਇਹੋ ਜਿਹੇ ਸ਼ਰੀਕਾਂ ਤੋਂ, ਇਹੋ ਜਿਹੇ ਰਿਸ਼ਤੇਦਾਰਾਂ ਤੋਂ ਜ਼ਰੂਰ ਬਚ ਕੇ ਵੀ ਰਹੋ। ਔਰ ਵੱਧ ਤੋਂ ਵੱਧ ਮੈਂ ਇਹੀ ਕਹੂੰਗਾ ਕਿ ਜੋ ਦੋ ਸਕੇ ਭਰਾ ਆ ਜਾਂ ਆਪਸ ਵਿੱਚ ਰਿਸ਼ਤੇਦਾਰ ਹੋ ਤਾਂ ਬਈ ਜ਼ਰੂਰ ਬਣਾ ਕੇ ਰੱਖਿਆ ਕਰੋ। ਜਿਹੜੀ ਪਿਆਰ ਮੁਹੱਬਤ ਦੇ ਨਾਲ ਜ਼ਿੰਦਗੀ ਕੱਢ ਕੇ ਜਾਣੀ ਨਾ, ਉਹ ਲੜਾਈਆਂ ਝਗੜਿਆਂ ਤੇ ਕੀਨੇ ਸਾੜੇ ਦੇ ਵਿੱਚ ਕੁਛ ਨਹੀਂ ਹੈਗਾ। ਇੱਜ਼ਤ ਕਰੋ ਤੇ ਇੱਜ਼ਤ ਕਰਾਓ, ਇੱਕ ਦੂਜੇ ਨਾਲ ਮਿਲੋ ਵਰਤੋ ਤੇ ਇਸੇ ਤਰ੍ਹਾਂ ਹੀ ਜਿਹੜੀ ਆ ਜ਼ਿੰਦਗੀ ਸੋਹਣੀ ਕੱਢ ਕੇ ਜਾਓ, ਤਾਂ ਕਿ ਦੁਨੀਆ ਜਿਹੜੀ ਆ ਤੁਹਾਨੂੰ ਯਾਦ ਕਰੇ ਕਿ ਵਾਕਈ ਉਹਨਾਂ ਦੀ ਰਿਸ਼ਤੇਦਾਰਾਂ ਦਾ ਜਾਂ ਉਹਨਾਂ ਭਰਾਵਾਂ ਦਾ ਆਪਸ ਵਿੱਚ ਇੰਨਾ ਮੋਹ ਪਿਆਰ ਸੀ, ਨਾ ਕਿ ਇਸ ਤਰੀਕੇ ਦੇ ਕਿ ਲੋਕ ਜਿਹੜੇ ਆ ਤੁਹਾਨੂੰ ਲਾਹਨਤਾਂ ਪਾਉਣ।